ਲਓ ਜਿੱਦਾਂ ਮਰਜ਼ੀ।
ਨਹੀਂ, ਨਮਕ ਲਾਉਣ ਦੀ ਤਾਂ ਲੋੜ ਨਹੀਂ ਇਹਨੂੰ, ਨਮਕ ਤਾਂ ਉਹਨੂੰ ਲਾਵਾਂਗੇ ਜਿਹੜੀ ਚੀਜ਼ ਮਿੱਠੀ ਨਾ ਹੋਵੇ।
ਅੱਛਾ, ਇਹ ਮਿੱਠੀ ਹੈ ਜੀ।
ਇਹ ਤਾਂ ਮਿੱਠੀ ਹੈ ਨਾ।
ਇਹਦਾ ਬੈਨੀਫਿਟ ਕੀ ਕੀ ਨੇ ਆਪਣੀ?
ਬੈਨੀਫਿਟ ਤਾਂ ਜਿਵੇਂ ਇਹ ਛਿੱਲਾਂ ਦਾ, ਜਿਵੇਂ ਮੰਨ ਕੇ ਚੱਲੋ ਬਹੁਤ ਜ਼ਿਆਦਾ ਉਹ ਹੈ, ਸਹੀ ਹੁੰਦਾ, ਘੈਂਟ ਚੀਜ਼ ਹੈ ਯਾਰ। ਜਿਵੇਂ ਤੁਸੀਂ ਸਵੇਰੇ ਜਦੋਂ ਫਰੈਸ਼ ਹੁੰਦਾ ਬੰਦਾ, ਉਦੋਂ ਪਤਾ ਲੱਗੂ ਵੀ ਖਾਧਾ ਹੋਇਆ ਮੈਂ ਕੁਛ।
ਅੱਛਾ ਜੀ।
ਹਾਂ।
ਬਾਈ ਬਾਈ ਸਪੈਸ਼ਲ ਲੈ ਕੇ ਆਇਆ, ਕਹਿੰਦਾ ਵੀ ਤੁਸੀਂ ਟੇਸਟ ਚੈੱਕ ਕਰਕੇ ਜਾਓ। ਬਾਈ ਆਪਾਂ ਨੂੰ ਦਿਖਾਊਗਾ ਵੀ ਇਹ ਕਿੱਦਾਂ ਦਾ ਵਿੱਚੋਂ ਟੇਸਟ ਆ। ਬਾਈ ਜੀ ਕੋਲ ਆ ਕੇ ਦਿਖਾ ਦਿਓ ਮਾੜਾ ਜਿਹਾ ਵੀ ਕਿੱਦਾਂ ਬਾਈ, ਕਿੱਦਾਂ ਵਿੱਚੋਂ ਇਹ। ਆਹ ਦੇਖੋ ਬਾਈ ਜੀ, ਕੀਵੀ ਫਲ ਵਾਂਗੂ ਵਿੱਚੋਂ ਹੋਏ ਦਾ। ਲਓ ਜੀ, ਆਪਾਂ ਟੇਸਟ ਚੈੱਕ ਕਰ ਦੇਂਗੇ ਵੀ ਕਿੱਦਾਂ ਕਿੱਦਾਂ ਖਾਈਦਾ, ਇਹ ਇਹ ਵੀ ਦੱਸ ਦਾਂਗੇ ਬਾਈ ਆਪਾਂ ਨੂੰ ਵੀ ਇਹਦੇ ਵਿੱਚੋਂ ਉੱਤੋਂ ਲਾਉਣਾ ਪੈਂਦਾ ਕੁਛ ਇਹਦੇ।
ਬਸ ਆਹ ਫੋਲਕ ਲੈਂਦਾ ਸਗਮਲ ਵਾਂਗੂ।
ਅੱਛਾ ਜੀ, ਠੀਕ ਹੈ।
ਹਾਂ, ਬਸ ਆ ਦੇ।
ਉੱਦਾਂ ਇਹਨੂੰ ਖਾ ਲਓ ਬਸ, ਹੈ ਨਾ ਜੀ? ਇਹਨੂੰ ਨਮਕ ਲਾ ਕੇ ਖਾ ਲਓ ਜਿੱਦਾਂ ਮਰਜ਼ੀ।
ਨਹੀਂ, ਨਮਕ ਲਾਉਣ ਦੀ ਤਾਂ ਲੋੜ ਨਹੀਂ ਇਹਨੂੰ, ਨਮਕ ਤਾਂ ਉਹਨੂੰ ਲਾਵਾਂਗੇ ਜਿਹੜੀ ਚੀਜ਼ ਮਿੱਠੀ ਨਾ ਹੋਵੇ।
ਅੱਛਾ, ਇਹ ਮਿੱਠੀ ਹੈ ਜੀ।
ਇਹ ਤਾਂ ਮਿੱਠੀ ਹੈ ਨਾ।
ਇਹਦਾ ਬੈਨੀਫਿਟ ਕੀ ਕੀ ਨੇ ਆਪਣੀ?
ਬੈਨੀਫਿਟ ਤਾਂ ਜਿਵੇਂ ਇਹ ਛਿੱਲਾਂ ਦਾ, ਜਿਵੇਂ ਮੰਨ ਕੇ ਚੱਲੋ ਬਹੁਤ ਜ਼ਿਆਦਾ ਉਹ ਹੈ, ਸਹੀ ਹੁੰਦਾ ਛਿੱਲ ਬਲਾ, ਜਿਵੇਂ ਬਹੁਤ ਘੈਂਟ ਚੀਜ਼ ਹੈ ਯਾਰ।
ਕੇਵੀ ਵਾਂਗੂ ਫੁੱਲ ਹੋ ਜਾਂਦਾ ਨਾ ਜੀ।
ਜਿਵੇਂ ਤੁਸੀਂ ਸਵੇਰੇ ਜਦੋਂ ਫਰੈਸ਼ ਹੁੰਦਾ ਬੰਦਾ, ਉਦੋਂ ਪਤਾ ਲੱਗੂ ਵੀ ਖਾਧਾ ਹੋਇਆ ਮੈਂ ਕੁਛ।
ਅੱਛਾ ਜੀ।
ਹਾਂ।
ਲਓ ਬਾਈ, ਇਹ ਵੀ ਚੀਜ਼ ਦੇਖੋ, ਵੱਧ ਤੋਂ ਵੱਧ ਬੰਦੇ ਯਾਰ ਪਹਿਲਾਂ ਸੋਚ, ਮੈਂ ਵੀ ਸੋਚਦਾ ਹੁੰਦਾ ਸੀ ਵੀ ਇਹ ਅਮਰੀਕਾ ਜਾਂ ਕੈਨੇਡਾ ਕਨੂਡਾ ਤੋਂ ਹੀ ਆਉਂਦਾ। ਸਹੀ ਗੱਲ ਦੱਸਾਂ, ਆ ਚੈੱਕ ਕਰ ਵੀਰੇ, ਦਿਖਾ ਦੀ ਕੈਮਰਾ ਕਰਕੇ। ਬਾਈ ਕਹੂਗਾ ਵੀ ਪਤਾ ਨਹੀਂ ਆਪ ਹੀ ਚੱਕ ਲਿਆ। ਆਹ ਦੇਖੋ ਬਾਈ ਕਿੱਦਾਂ ਗਾ ਇਹ। ਬਸ ਇਹ ਹੋਰ ਨਾ ਬਾਹਲਾ ਕੱਟੋ, ਅਸੀਂ ਇੰਨਾ ਨਹੀਂ ਖਾਂਦੇ।
ਕੋਈ ਕੋਈ ਗੱਲ ਨਹੀਂ, ਖਾਓ ਤਾਂ ਸਹੀ।
ਠੀਕ ਹੈ। ਇਹ ਦੇਖੋ ਵੀਰੇ, ਆਹ ਚੀਜ਼ ਬਣ ਇਹਦੇ, ਆਹ ਚੀਜ਼ ਆ ਗਈ। ਇਹ ਤੋਂ ਇਦਾਂ ਹੀ ਚੱਕਣਾ ਪਊ ਹੱਥ ਨਾਲ ਹੀ, ਕਿਉਂਕਿ ਇਹਦੀ ਉਹ ਵੱਧ ਆ ਗਈ। ਆਹ ਦੇਖੋ ਵੀਰੇ, ਚੈੱਕ ਕਰਦੇ ਕਿੱਦਾਂ ਦਾ ਘੰਟੇ ਖਾਣ ਚ ਟੇਸਟ ਹੈਗਾ ਬਈ। ਇਹ ਫਲ ਆ ਮਤਲਬ ਆਪਣੇ ਹੋਰ ਫਲਾਂ ਨਾਲੋਂ ਅਲੱਗ ਟੇਸਟ ਹੈਗਾ, ਪਰ ਹੈ ਸਵਾਦ ਆ ਖਾਣ 'ਚ। ਜਿਵੇਂ ਆਪਣਾ ਮਤਲਬ ਸਾਗ ਹੁੰਦਾ, ਉਹ ਹਾਰਡ ਹੁੰਦਾ ਥੋੜ੍ਹਾ, ਇਹ ਸੌਫਟ ਆ। ਇਹਦੇ ਬੀਜ ਮੂੰਹ 'ਚ ਆਉਂਦੇ ਨੇ, ਪੂਰਾ ਟੇਸਟੀ ਆ ਕੰਮ। ਬਾਈ ਜੀ ਮੈਨੂੰ ਐ ਦੱਸੋ, ਤੁਹਾਨੂੰ ਇਹ ਕਿਹੜੇ ਬੰਦੇ ਨੇ ਦੱਸਤਾ ਵੀ ਭਾਈ ਤੂੰ ਆਹ ਫਲ ਲਾ? ਮੈਨੂੰ ਇਹ ਗੱਲ ਤੇ ਉਹ ਆ ਗਈ ਬਾਈ।
ਜਿਵੇਂ ਹੁਣ ਵੀਰੇ ਕਹਿੰਦਾ, ਜਿਵੇਂ ਹੁਣ ਆ ਗਿਆ ਨੈੱਟ ਦਾ ਜ਼ਮਾਨਾ, ਤੁਸੀਂ ਜਿਵੇਂ ਆਪਾਂ ਦੇਖਦੇ ਹਾਂ ਵਿੱਚ ਜਿਵੇਂ ਗਲਤ ਚੀਜ਼ਾਂ ਹੀ ਦੇਖੀ ਜਾਂਦੇ ਨੇ, ਜਿਵੇਂ ਨੈੱਟ ਦੇ ਉੱਤੇ ਬਹੁਤ ਵਧੀਆ ਚੀਜ਼ਾਂ ਵੀ ਪਈਆਂ ਨੇ।
ਹੂੰ
ਜੇ ਆਪਾਂ ਮਤਲਬ ਦੇਖਾਂਗੇ
ਹੂੰ
ਤਾਂ ਜਿਵੇਂ ਆਪਾਂ ਹੀ ਸਰਚ ਕਰਾਂਗੇ ਖੇਤੀ 'ਤੇ, ਚਾਹੇ ਮਿਰਚਾਂ ਹੀ ਲਾਉਂਦਾ ਬੰਦਾ, ਹੁਣ ਟੋਟਲ ਦਵਾਈਆਂ ਦੱਸਦੇ ਨੇ, ਊਂ ਲਟਾ ਨਾ ਉਹ ਸਾਰਾ ਕੁਝ ਦੱਸਦੇ ਨੇ। ਜਿਵੇਂ ਜਦੋਂ ਆਪਾਂ ਨੈੱਟ 'ਤੇ ਦੇਖਿਆ, ਜਿਵੇਂ ਸਾਨੂੰ ਪਤਾ ਲੱਗਿਆ, ਫਿਰ ਦੋ ਤਿੰਨ ਥਾਵੇਂ ਦੇਖ ਲਿਆ ਅਸੀਂ ਨੇ, ਦੇਖ ਕੇ ਪਤਾ ਕਰਿਆ, ਜਦੋਂ ਵਧੀਆ ਬੰਦਾ ਸਾਨੂੰ ਮਿਲ ਗਿਆ, ਉਹ ਤੋਂ ਬੂਟੇ ਵੀ ਸਹੀ ਮਿਲ ਗਏ। ਕਈ ਵਾਰ ਆਪਾਂ ਬੂਟੇ ਲਾ ਲਈਏ, ਜਿਵੇਂ ਬੂਟੇ ਵਧੀਆ ਨਾ ਮਿਲਣ, ਫਿਰ ਵੀ ਕੋਈ ਫਾਇਦਾ ਨਹੀਂ ਹੈਗਾ।
ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਸਹੀ।
ਗੱਲ ਬੂਟੇ ਦੀ ਹੁੰਦੀ ਹੈ, ਚਾਹੇ ਤੁਸੀਂ ਮਤਲਬ ਆਮ ਫਲ ਵਾਲਾ ਲਾ ਲਓ, ਚਾਹੇ ਡਰੈਗਨ ਫਰੂਟ ਲਾ ਲਓ, ਜਦੋਂ ਤੁਹਾਨੂੰ ਬੂਟਾ ਵਧੀਆ ਮਿਲ ਗਿਆ ਤਾਂ ਉਹਨੇ ਚੀਜ਼ ਨੇ ਹੋਣਾ ਹੀ ਹੋਣਾ ਹੈ।
ਹਾਂ ਸਹੀ ਗੱਲ ਹੈ, ਜਦੋਂ ਆਪਣੇ ਕੋਲ ਚੀਜ਼ ਦੀ ਕੁਆਲਿਟੀ ਮਿਲ ਗਈ ਵਧੀਆ ਨੇ, ਉਹਨੇ ਆਪਣਾ ਮੁੱਲ ਦੇ ਕੇ ਜਾਣਾ।
ਹਾਂ, ਆਹ ਚੀਕੂ ਖੜਾ ਹੁਣ ਆਪਣੇ ਤੇ ਕੁਆਂਟਲਾਂ ਦੇ ਕੁਆਂਟਲ ਚੀਕੂ ਲੱਗਦੇ ਨੇ।
ਲੈ ਬਾਈ, ਇੱਕ ਗੱਲ ਸੋਚ ਕੇ ਦੇਖੋ, ਬਾਈ ਨੇ ਦੇਖ।